ਹਾਂਜੀ, ਅੱਜ ਅਸੀਂ ਇਸ ਕਹਾਣੀ ਵਿੱਚ ਸਮਝਾਂਗੇ ਸੱਚੀ ਖੁਸ਼ੀ ਦੀ ਖੋਜ ਕਿਵੇਂ ਕਰੀਏ। ਅੱਜ ਕੱਲ੍ਹ ਵਿਖਾਵਾ ਤੇ ਨਕਲੀ ਖੁਸ਼ੀ ਹੀ ਚਿਹਰਿਆਂ ਤੇ ਰਹਿ ਗਈ ਹੈ। ਅਸਲੀ ਖੁਸ਼ੀ ਮਹਿਸੂਸ ਕਰਨਾ ਤਾਂ ਅੱਜ ਕੱਲ੍ਹ ਦੇ ਲੋਕ ਜਿਵੇਂ ਭੁੱਲ ਹੀ ਗਏ ਹਨ। ਜੇ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਹਲਕਾ ਤੇ ਦਿਲ ਤੋਂ ਖੁਸ਼ੀ ਮਹਿਸੂਸ ਕਰਨਾ ਚਾਹੁੰਦੇ ਹੋ ਤਾਂ ਇਸ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋ ਤੇ ਵੀਡੀਓ ਦੇ ਲਾਸਟ ਵਿੱਚ ਵਿਨਰਸ ਦੇ ਨਾਮ ਅਨਾਉਂਸ ਕਰਾਂਗੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਪਰਮਜੀਤ ਕੌਰ ਪੰਜਾਬ ਪਟਿਆਲਾ ਤੋਂ, ਤੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਚਲੋ ਜੀ ਸ਼ੁਰੂ ਕਰਦੇ ਹਾਂ ਤੁਹਾਡੇ ਆਪਣੇ ਚੈਨਲ speed Story two eight six ਤੇ। ਇੱਕ ਰਾਜਾ ਤੇ ਰਾਣੀ ਦੀ ਦਾਸਤਾਂ, ਸੱਚੀ ਖੁਸ਼ੀ ਦੀ ਖੋਜ। ਹਾਂਜੀ, ਇੱਕ ਵਾਰ ਦੀ ਗੱਲ ਹੈ, ਪੁਰਾਣੇ ਸਮਿਆਂ ਵਿੱਚ ਇੱਕ ਰਾਜਾ ਆਪਣੀ ਰਾਣੀ ਨਾਲ ਵੱਡੇ ਮਹਿਲ ਵਿੱਚ ਰਹਿੰਦਾ ਸੀ। ਰਾਜੇ ਦਾ ਰਾਜ ਬਹੁਤ ਸੁੰਦਰ, ਖੁਸ਼ਹਾਲ ਤੇ ਦੌਲਤ ਨਾਲ ਭਰਪੂਰ ਸੀ। ਰਾਜੇ ਕੋਲ ਹਰ ਕਿਸਮ ਦੇ ਖਜ਼ਾਨੇ ਸਨ, ਸੋਨਾ, ਚਾਂਦੀ, ਹੀਰੇ, ਮੋਤੀ। ਉਸ ਦੇ ਰਾਜ ਵਿੱਚ ਪ੍ਰਜਾ ਪਿਆਰ ਭਰੀ ਤੇ ਵਫਾਦਾਰ ਸੀ। ਪਰ ਇੱਕ ਸਮੱਸਿਆ ਸੀ ਜੋ ਰਾਜੇ ਨੂੰ ਅੰਦਰੋਂ ਅੰਦਰ ਖਾਣ ਲੱਗ ਗਈ ਸੀ। ਰਾਣੀ ਹਮੇਸ਼ਾ ਸੋਚਾਂ ਵਿੱਚ ਗੁੰਮ ਰਹਿੰਦੀ, ਉਸ ਦੇ ਚਿਹਰੇ ਦੀ ਮੁਸਕਾਨ ਕਿਤੇ ਖੋ ਗਈ ਸੀ। ਰਾਜੇ ਨੇ ਕਈ ਵਾਰ ਸੋਚਿਆ, ਜਦ ਮੇਰੇ ਕੋਲ ਹਰ ਤਰ੍ਹਾਂ ਦਾ ਸੁੱਖ ਹੈ ਤਾਂ ਫਿਰ ਰਾਣੀ ਦੁਖੀ ਕਿਉਂ ਹੈ? ਤੇ ਇੱਕ ਦਿਨ ਰਾਜੇ ਨੇ ਰਾਣੀ ਨੂੰ ਪੁੱਛ ਹੀ ਲਿਆ, ਮੇਰੀ ਰਾਣੀ, ਮੈਨੂੰ ਇੱਕ ਗੱਲ ਦੱਸ, ਤੂੰ ਚੁੱਪਚਾਪ ਤੇ ਉਦਾਸ ਕਿਉਂ ਰਹਿੰਦੀ ਹੈ? ਤੈਨੂੰ ਕਿਸੇ ਚੀਜ਼ ਦੀ ਕਮੀ ਹੈ ਜੋ ਮੈਂ ਤੈਨੂੰ ਨਹੀਂ ਦਿੱਤੀ? ਰਾਣੀ ਨੇ ਆਹ ਭਰੀ ਤੇ ਕਿਹਾ, ਮਹਾਰਾਜ, ਮੈਨੂੰ ਨਾ ਤਾਂ ਸੋਨਾ, ਚਾਂਦੀ, ਹੀਰੇ, ਮੋਤੀ ਚਾਹੀਦੇ ਹਨ, ਪਰ ਮੈਂ ਆਪਣੇ ਆਪ ਨੂੰ ਅੰਦਰੋਂ ਖਾਲੀ ਮਹਿਸੂਸ ਕਰਦੀ ਹਾਂ। ਮੈਨੂੰ ਇਸ ਤਰ੍ਹਾਂ ਦੀ ਚੀਜ਼ ਚਾਹੀਦੀ ਹੈ ਜੋ ਮੈਨੂੰ ਅਸਲੀ ਖੁਸ਼ੀ ਦੇਵੇ। ਰਾਜੇ ਨੇ ਰਾਣੀ ਦੀ ਸਾਰੀ ਗੱਲ ਸੁਣੀ ਤੇ ਰਾਜੇ ਨੇ ਆਪਣੇ ਰਾਜ ਦੇ ਸਾਰੇ ਸਿਆਣਿਆਂ ਨੂੰ ਬੁਲਾਇਆ, ਉਹਨਾਂ ਨਾਲ ਗੱਲ ਕੀਤੀ ਤੇ ਰਾਣੀ ਦੀ ਸਮੱਸਿਆ ਦਾ ਹੱਲ ਲੱਭਣ ਲਈ ਕਿਹਾ। ਪਰ ਕਿਸੇ ਕੋਲੋਂ ਵੀ ਰਾਣੀ ਦੀ ਇਸ ਸਮੱਸਿਆ ਦਾ ਹੱਲ ਨਾ ਲੱਭਿਆ ਗਿਆ। ਆਖਿਰਕਾਰ ਇੱਕ ਬੁੱਧੀਮਾਨ ਸਲਾਹਕਾਰ ਨੇ ਕਿਹਾ, ਮਹਾਰਾਜ, ਖੁਸ਼ੀ ਕਦੀ ਵੀ ਬਾਹਰਲੇ ਪਦਾਰਥਾਂ ਵਿੱਚੋਂ ਨਹੀਂ ਮਿਲਦੀ। ਖੁਸ਼ੀ ਉਸ ਮਨੁੱਖ ਨੂੰ ਮਿਲਦੀ ਹੈ ਜੋ ਦੂਸਰਿਆਂ ਦੀ ਸੇਵਾ ਕਰਦਾ ਹੈ। ਰਾਣੀ ਨੂੰ ਆਪਣੇ ਰਾਜ ਦੀ ਪ੍ਰਜਾ ਨਾਲ ਜੁੜਨ ਦਿਓ। ਜਦੋਂ ਉਹ ਲੋਕਾਂ ਦੀ ਸਹਾਇਤਾ ਕਰੇਗੀ, ਉਹ ਸੱਚੀ ਖੁਸ਼ੀ ਮਹਿਸੂਸ ਕਰੇਗੀ। ਤੇ ਰਾਣੀ ਨੇ ਇਹ ਗੱਲ ਸੁਣੀ ਤੇ ਸੋਚਿਆ, ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ। ਉਸ ਨੇ ਗਰੀਬਾਂ ਦੀ ਸਹਾਇਤਾ ਕਰਨੀ ਸ਼ੁਰੂ ਕਰ ਦਿੱਤੀ। ਰਾਣੀ ਹਰ ਸਵੇਰੇ ਰਾਣੀ ਹਰ ਸਵੇਰੇ ਆਪਣੇ ਰਾਜ ਮਹਿਲ ਵਿੱਚੋਂ ਨਿਕਲਦੀ ਤੇ ਭੁੱਖਿਆਂ ਨੂੰ ਖਾਣਾ ਦਿੰਦੀ। ਉਹ ਮਰੀਜ਼ਾਂ ਦੇ ਇਲਾਜ ਲਈ ਵੈਦ ਬੁਲਾਉਂਦੀ, ਕਈ ਗਰੀਬ ਪਰਿਵਾਰਾਂ ਨੂੰ ਕੱਪੜੇ ਤੇ ਰਹਿਣ ਲਈ ਛੱਤ ਦੀ ਵਿਵਸਥਾ ਕਰਦੀ। ਉਸ ਦਾ ਮਹਿਲ ਹੁਣ ਸਿਰਫ ਸ਼ਾਨ ਤੇ ਦੌਲਤ ਦਾ ਕੇਂਦਰ ਨਹੀਂ ਸੀ, ਸਗੋਂ ਮਾਨਵਤਾ ਦੀ ਸੇਵਾ ਦਾ ਕੇਂਦਰ ਬਣ ਗਿਆ ਸੀ।
ਚੰਦ ਮਹੀਨਿਆਂ ਵਿੱਚ ਹੀ ਰਾਣੀ ਦੇ ਚਿਹਰੇ ਤੇ ਮੁਸਕਾਨ ਵਾਪਿਸ ਆ ਗਈ ਸੀ। ਰਾਜਾ ਇਹ ਵੇਖ ਕੇ ਹੈਰਾਨ ਰਹਿ ਗਿਆ। ਇੱਕ ਦਿਨ ਰਾਜੇ ਨੇ ਰਾਣੀ ਨੂੰ ਪੁੱਛਿਆ, "ਰਾਣੀ, ਹੁਣ ਤੇਰਾ ਚਿਹਰਾ ਖਿੜਿਆ ਹੋਇਆ ਹੈ, ਕੀ ਤੈਨੂੰ ਆਪਣੀ ਖੁਸ਼ੀ ਮਿਲ ਗਈ ਹੈ?" ਰਾਣੀ ਨੇ ਹੱਸ ਕੇ ਕਿਹਾ, "ਮਹਾਰਾਜ, ਖੁਸ਼ੀ ਉਹ ਨਹੀਂ ਜੋ ਅਸੀਂ ਖਰੀਦ ਸਕਦੇ ਹਾਂ। ਖੁਸ਼ੀ ਉਹ ਹੈ ਜੋ ਅਸੀਂ ਦੂਸਰਿਆਂ ਨੂੰ ਦੇ ਕੇ ਮਹਿਸੂਸ ਕਰਦੇ ਹਾਂ। ਜਦੋਂ ਅਸੀਂ ਦੂਸਰਿਆਂ ਦੀ ਸਹਾਇਤਾ ਕਰਦੇ ਹਾਂ, ਤਦ ਪਰਮਾਤਮਾ ਦੀ ਰਹਿਮਤ ਸਾਡੇ ਦਿਲ ਨੂੰ ਭਰ ਦਿੰਦੀ ਹੈ।" ਤੇ ਰਾਣੀ ਦੀ ਇਸ ਪ੍ਰੇਰਨਾ ਨਾਲ ਸਾਰੇ ਰਾਜ ਵਿੱਚ ਮਨੁੱਖਤਾ ਦੀ ਸੇਵਾ ਕਰਨ ਦੀ ਪ੍ਰਥਾ ਸ਼ੁਰੂ ਹੋ ਗਈ। ਰਾਜੇ ਨੇ ਆਪਣੀ ਦੌਲਤ ਦੇ ਖਜ਼ਾਨੇ ਗਰੀਬਾਂ ਦੀ ਸੇਵਾ ਲਈ ਖੋਲ੍ਹ ਦਿੱਤੇ ਤੇ ਰਾਜ ਦਾ ਹਰ ਇੱਕ ਵਿਅਕਤੀ ਹੁਣ ਸੇਵਾ ਤੇ ਪਿਆਰ ਦੇ ਮੂਲ ਮੰਤਰ ਨੂੰ ਸਮਝ ਚੁੱਕਾ ਸੀ। ਰਾਜੇ ਤੇ ਰਾਣੀ ਨੇ ਸਮਝ ਲਿਆ ਕਿ ਅਸਲ ਖੁਸ਼ਹਾਲੀ ਰਾਜ ਦੇ ਵਸੀਲਿਆਂ ਵਿੱਚ ਨਹੀਂ, ਸਗੋਂ ਪ੍ਰਜਾ ਦੀ ਖੁਸ਼ਹਾਲੀ ਵਿੱਚ ਹੈ। ਇਸ ਤਰ੍ਹਾਂ ਰਾਜਾ ਤੇ ਰਾਣੀ ਨੇ ਆਪਣਾ ਸਾਰਾ ਜੀਵਨ ਆਪਣੀ ਖੁਸ਼ੀ ਲਈ ਦੂਸਰਿਆਂ ਤੇ ਸਮਰਪਿਤ ਕਰ ਦਿੱਤਾ। ਹਾਂਜੀ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸੱਚੀ ਖੁਸ਼ੀ ਦੂਸਰਿਆਂ ਦੀ ਸੇਵਾ ਕਰਨ ਵਿੱਚ ਹੈ। ਜਦੋਂ ਅਸੀਂ ਮਾਨਵਤਾ ਲਈ ਕੁਝ ਕਰਦੇ ਹਾਂ, ਤਦ ਸਾਨੂੰ ਆਪਣਾ ਜੀਵਨ ਅਰਥਪੂਰਨ ਮਹਿਸੂਸ ਹੁੰਦਾ ਹੈ। ਦੁਨੀਆ ਦੀਆਂ ਵਸਤੂਆਂ ਸਿਰਫ ਇੱਕ ਸਮੇਂ ਤੱਕ ਖੁਸ਼ੀ ਦੇ ਸਕਦੀਆਂ ਹਨ, ਪਰ ਅਸਲੀ ਸੰਤੋਖ ਸਿਰਫ ਨਿਸਵਾਰਥ ਕਰਮਾਂ ਨਾਲ ਹੀ ਮਿਲਦਾ ਹੈ। ਉਮੀਦ ਕਰਦੀ ਹਾਂ ਜੀ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਏਗੀ ਤੇ ਚੱਲਦੇ ਹਾਂ ਜੀ ਹੁਣ ਆਪਣੇ ਨੈਕਸਟ ਰਾਊਂਡ ਵੱਲ, ਪ੍ਰਸ਼ਨ ਉੱਤਰ ਰਾਊਂਡ। ਹਾਂਜੀ, ਮਾਂ ਬੋਲੀ ਪੰਜਾਬੀ ਲੈਂਗੁਏਜ ਦੇ ਵਿੱਚੋਂ ਤੁਹਾਨੂੰ ਇੱਕ ਪ੍ਰਸ਼ਨ ਪੁੱਛਾਂਗੇ, ਜਿਸ ਦਾ ਜਵਾਬ ਤੁਸੀਂ ਕਮੈਂਟ ਕਰਕੇ ਦੇਣਾ ਹੈ ਜੀ। ਤੇ ਅੱਜ ਦਾ ਸਾਡਾ ਪ੍ਰਸ਼ਨ ਹੈ ਜੀ ਕੈਂਠਾ। ਹਾਂਜੀ, ਕੈਂਠਾ ਕਿਸ ਨੂੰ ਕਿਹਾ ਜਾਂਦਾ ਹੈ? ਤੇ ਜੋ ਵੀ ਸਭ ਤੋਂ ਫਾਸਟ ਬਿਲਕੁਲ ਸਹੀ ਜਵਾਬ ਦੇਵੇਗਾ, ਉਸ ਦੇ ਨਾਮ ਅਸੀਂ ਨੈਕਸਟ ਵੀਡੀਓ ਦੇ ਵਿੱਚ ਅਨਾਉਂਸ ਕਰਾਂਗੇ। ਤੇ ਹੁਣ ਸਮਾਂ ਹੈ ਜੀ ਸਾਡੇ ਅੱਜ ਦੇ ਵਿਨਰਸ ਦੇ ਨਾਮ ਅਨਾਉਂਸ ਕਰਨ ਦਾ, ਜਿਨ੍ਹਾਂ ਨੇ ਪਿਛਲੀ ਵੀਡੀਓ ਵਿੱਚ ਪੁੱਛੇ ਗਏ ਪ੍ਰਸ਼ਨ ਦਾ ਬਿਲਕੁਲ ਸਹੀ ਜਵਾਬ ਦਿੱਤਾ ਹੈ। ਹਾਂਜੀ, ਪ੍ਰਸ਼ਨ ਸੀ ਹਰਜਾਈ ਤੇ ਤਲਾਈ ਵਿੱਚ ਕੀ ਅੰਤਰ ਹੈ? ਇਸ ਦਾ ਬਿਲਕੁਲ ਸਹੀ ਜਵਾਬ ਦੇਣ ਵਾਲੇ ਹਨ ਜੀ ਪ੍ਰੀਤ ਸਿੰਘ ਜੀ ਤੇ ਲਖਵਿੰਦਰ ਕੌਰ ਜੀ। ਹਾਂਜੀ, ਹਰਜਾਈ ਤੇ ਤਲਾਈ ਸਰਦੀਆਂ ਵਿੱਚ ਕੰਮ ਆਉਣ ਵਾਲੇ ਕੱਪੜੇ ਹਨ। ਹਰਜਾਈ ਉੱਪਰ ਲੈਣ ਦੇ ਤੇ ਤਲਾਈ ਮੰਜੇ ਉੱਤੇ ਵਿਛਾਉਣ ਦੇ ਕੰਮ ਆਉਂਦੀ ਹੈ। ਹਾਂਜੀ, ਪ੍ਰੀਤ ਸਿੰਘ ਜੀ ਤੇ ਲਖਵਿੰਦਰ ਕੌਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਅੱਜ ਦੇ ਵਿਨਰਸ ਬਣਨ ਦੇ ਲਈ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮਾਂ ਬੋਲੀ ਪੰਜਾਬੀ ਭਾਸ਼ਾ ਦੇ ਨਾਲ ਜੁੜੇ ਰਹਿਣ ਦੇ ਲਈ। ਤੇ ਇਸ ਤਰ੍ਹਾਂ ਦੀਆਂ ਹੀ ਮੋਟੀਵੇਸ਼ਨਲ, ਹਾਰਟ ਟੱਚਿੰਗ ਕਹਾਣੀਆਂ ਸੁਣਨ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰੋ ਤੇ ਮਿਲਦੇ ਹਾਂ ਜੀ ਫਿਰ ਨਵੀਂ ਕਹਾਣੀ ਦੇ ਵਿੱਚ। ਧੰਨਵਾਦ, ਰੱਬ ਰਾਖਾ।